ਸਾਡੇ hasanpur ਪਿੰਡ ਦੇ ਵਿੱਚ ਅਸੀਂ ਰਹਿੰਦੇ ਹਾਂ। ਪਿੰਡ ਦੇ ਵਿੱਚ ਸਾਡੇ hasanpur ਦੇ ਵਿੱਚ ਮਸਾਂ 500-550 ਬੰਦੇ ਦੀ ਆਬਾਦੀ ਹੈ ਇਸ ਟਾਈਮ, ਤੇ ਅਸੀਂ ਇਸ ਘਰ ਦੇ ਵਿੱਚ 1000 ਬੰਦਾ ਰਹਿੰਦੇ, ਸਾਡੇ ਪਿੰਡ ਤੋਂ ਵੀ ਡਬਲ ਆਬਾਦੀ ਆ। ਤੇ ਸਾਡੇ ਪਿੰਡ ਦੇ ਕੋਲੇ ਮਤਲਬ ਕਰੀਬ 300-350 ਕਿੱਲਾ ਜ਼ਮੀਨ ਆ, ਔਰ ਫਿਰ ਘਰ ਆ ਕਰੀਬ ਜਿਹੜਾ ਪਿੰਡ ਆ ਸਾਡੇ ਘਰ ਦੇ ਰਕਬਾ ਵਾ, ਉਹ ਕਰੀਬ 50, 55, 60 ਕਿੱਲਿਆਂ ਦੇ ਵਿੱਚ ਰਹਿ ਰਹੇ ਆ ਅਸੀਂ। ਤੇ ਅਸੀਂ ਸਾਰੇ ਇੱਥੇ ਇਹ ਇੱਕ 1.5 ਕਿੱਲੇ ਦਾ ਘਰ ਆ ਜਿਹੜਾ, ਉਹਦੇ ਵਿੱਚ ਰਹਿ ਰਹੇ ਆ ਇੰਨੇ ਮੈਂਬਰ। ਤੇ ਸਾਡੀ ਫਿਰ ਜ਼ਰੂਰਤਾਂ ਬਾਥਰੂਮ, ਟਾਇਲਟਾਂ, ਅੰਦਰ 100 ਤੋਂ ਵੱਧ ਤਾਂ ਵਾਸ਼ਰੂਮ ਤੇ ਟਾਇਲਟਾਂ ਹੀ ਆ। ਤੇ ਫਿਰ ਉਹਨਾਂ ਦੀ ਹਰ ਇੱਕ ਜ਼ਰੂਰਤ ਕੋਈ ਨਾ ਕੋਈ ਮੇਨਟੇਨੈਂਸ, ਫਿਰ ਨਵੀਂ ਡਿਵੈਲਪਮੈਂਟ। ਜਦੋਂ ਦੇ ਗੁਰੂ ਸਾਹਿਬ ਨੇ ਸੇਵਾ ਲਾਈ ਆ, 10 ਸਾਲ ਹੋ ਗਿਆ, ਹਰ ਰੋਜ਼ ਅਸੀਂ ਕੋਈ ਨਾ ਕੋਈ ਨਵੀਂ ਡਿਵੈਲਪਮੈਂਟ ਕਰੀ ਜਾਂਦੇ ਆ। ਜਿੰਨੀ ਕੁ ਸ਼ਕਤੀ ਬਖਸ਼ੀ ਆ ਉਹਨਾਂ ਨੇ, ਅਸੀਂ ਅੱਗੇ ਦੀ ਅੱਗੇ ਵਧੀ ਜਾਂਦੇ ਆ। ਇੱਧਰ ਇਹ ਬਿਜਲੀ ਵਾਲਿਆਂ ਦਾ ਸਟੋਰ ਆ, ਇਹ ਬਿਜਲੀ ਕੰਟਰੋਲ ਰੂਮ ਵੀ ਆ। ਇਹਦੇ ਵਿੱਚ ਬਿਜਲੀ ਵਾਲਿਆਂ ਦਾ ਸਾਰਾ ਆਹ ਲੱਗਿਆ ਹੋਇਆ ਜੀ, ਪੈਨਲ ਪੂਨਲ ਲੱਗਿਆ, ਬਿਜਲੀ ਦਾ ਸਾਰਾ ਕੰਟਰੋਲ ਇੱਥੋਂ ਆ ਇਸ ਨਵੀਂ ਬਿਲਡਿੰਗ ਦਾ। ਤੇ ਇੱਥੇ ਪੱਖੇ ਪੁੱਖੇ ਬੰਨੇ ਜਾਂਦੇ ਆ, ਮੋਟਰਾਂ ਬੰਨ੍ਹਦੇ ਆ ਵੀਰ ਹੁਣੀ ਬੈਠ ਕੇ। ਸਾਡੇ ਕੋਲੇ ਬਿਜਲੀ ਵਾਲੇ ਹੈਗੇ ਨੇ, ਚਾਰ ਬੰਦੇ ਨੇ ਜਿਹੜੇ ਬਿਜਲੀ ਦਾ ਕੰਮ ਕਰਦੇ ਨੇ, ਔਰ ਲੱਕੜ ਦਾ ਜਿਹੜੇ ਕੰਮ ਕਰਦੇ ਨੇ ਉਹ ਵੀ ਤਿੰਨ ਬੰਦੇ ਨੇ। ਪਰ ਸਾਨੂੰ ਲੱਕੜ ਵਾਲੇ ਮਿਸਤਰੀਆਂ ਦੀ ਲੋੜ ਆ ਜੀ। ਜੇ ਕੋਈ ਵੀਰ ਲੱਕੜ ਦਾ ਮਿਸਤਰੀ ਆ ਜਿਹੜਾ, ਅਸੀਂ ਉਹਦੀ ਜਿਹੜੀ ਬਣਦੀ ਹੈ ਤਨਖਾਹ ਜਾਂ ਜੋ ਦਿਹਾੜੀ ਆ ਉਹ ਦੇਵਾਂਗੇ। ਵੀ ਜੇ ਕੋਈ ਵੀਰ ਹੈਗਾ ਤਾਂ ਸਾਨੂੰ ਜ਼ਰੂਰ ਆ ਕੇ ਸੰਪਰਕ ਕਰੇ। ਪਲੰਬਰ ਦੀ ਵੀ ਲੋੜ ਆ। ਹੁਣ ਜਿਵੇਂ ਲੱਕੜ ਵਾਲੀ ਮਸ਼ੀਨ ਲੱਗੀ ਹੋਈ ਹੈ ਕਟਿੰਗ ਵਾਲੀ, ਹੈ ਨਾ, ਇੱਥੇ ਹੀ ਅਸੀਂ ਬਾਰੀਆਂ, ਪੱਲੇ, ਦਰਵਾਜ਼ੇ, ਜੋੜੀਆਂ ਤਿਆਰ ਕਰਦੇ ਆ। ਅੱਜ ਤੁਹਾਨੂੰ ਦਿਖਾਉਂਦੇ ਆ ਜੀ ਅਸੀਂ ਸਾਡਾ ਜਿਹੜਾ ਬਿਸਤਰਿਆਂ ਵਾਲਾ, ਕੱਪੜਿਆਂ ਵਾਲਾ ਸਟੋਰ ਆ, ਤੇ ਉੱਥੇ ਕਿੰਨੇ ਬੰਦੇ ਕੰਮ ਕਰਦੇ ਨੇ। ਜਿਹੜਾ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸਾਰੇ ਮੈਂਬਰਾਂ ਦੇ ਤੁਸੀਂ ਦੇਖਦੇ ਹੋ ਸੋਹਣੇ ਸੋਹਣੇ ਕੁੜਤੇ ਪਜਾਮੇ ਪਾਏ ਹੁੰਦੇ ਆ ਪ੍ਰੈਸ ਕਰਕੇ, ਉਹਨਾਂ ਦੇ ਪੈਂਟਾਂ ਸ਼ਰਟਾਂ ਪਾਈਆਂ ਹੁੰਦੀਆਂ ਜਾਂ ਟੀ-ਸ਼ਰਟਾਂ ਲੋਅਰ ਪਾਏ ਹੁੰਦੇ ਆ, ਉਹ ਕਿਵੇਂ ਤਿਆਰ ਹੁੰਦੇ ਆ, ਕਿਵੇਂ ਪ੍ਰੈਸ ਹੁੰਦੇ ਆ। ਇਹ ਬਾਪੂ ਲਾਲ ਸਿੰਘ ਜੀ ਆ, ਟਰੱਕ ਚਲਾਉਂਦਾ ਸੀ ਕਿਸੇ ਟਾਈਮ, ਛੱਤੀਸਗੜ੍ਹ ਤੋਂ ਆਇਆ ਸੀ ਸਾਡੇ ਕੋਲੇ। ਹੁਣ ਇਹ ਬਾਪੂ ਠੀਕ ਆ, ਹੁਣ ਸਾਡੇ ਨਾਲ ਕੱਪੜੇ ਪ੍ਰੈਸ ਕਰਾਉਂਦਾ। ਇਦਾਂ ਹੀ ਇਹ ਜੀਵਨ ਆ ਵੀਰਾ, ਜੀਵਨ ਵੀਰਾ ਸਟਾਫ ਨਰਸ ਸੀਗਾ, ਬਹੁਤ ਬੁਰੀ ਹਾਲਤ 'ਚ ਸਾਨੂੰ ਵੀਰਾ ਮਿਲਿਆ ਸੀਗਾ, ਮੈਂਟਲੀ ਡਿਪਰੈਸ਼ਨ ਸੀ, ਹੁਣ ਵੀਰਾ ਕੱਪੜੇ ਪ੍ਰੈਸ ਕਰਾਉਂਦਾ। ਇਦਾਂ ਹੀ ਗੁਰਮੀਤ ਸਿੰਘ ਲਾਲੀ ਵੀਰਾ, ਇਹਦੀਆਂ ਵੀ ਤੁਸੀਂ ਦੇਖੋ ਤਸਵੀਰਾਂ, ਗੁਰਮੀਤ ਸਿੰਘ ਲਾਲੀ ਵੀਰੇ ਨੂੰ ਕਿਹੜੀ ਹਾਲਤ ਦੇ ਵਿੱਚ ਲੈ ਕੇ ਆਏ ਸੀਗੇ, ਇਹ ਵੀ ਵੀਰਾ ਕੱਪੜੇ ਪ੍ਰੈਸ ਕਰਾਉਂਦਾ ਨਾਲ। ਇੱਧਰ ਸਾਡੇ ਕੋਲੇ ਵੈਸ਼ਨੂ ਦਾਸ ਆ, ਇਹ ਵੀ ਵੀਰ ਨੂੰ ਬੱਧਨੀ ਤੋਂ ਲੈ ਕੇ ਆਏ ਸੀ। ਤੁਸੀਂ ਤਸਵੀਰਾਂ ਦੇਖੋ ਕਿਵੇਂ ਲੱਤ ਟੁੱਟੀ ਹੋਈ ਸੀ, ਹੱਡੀ ਬਾਹਰ ਨਿਕਲੀ ਹੋਈ ਸੀ, ਪੂਰੀਆਂ ਲੱਤਾਂ ਗਲੀਆਂ ਪਈਆਂ ਸੀਗੀਆਂ, ਤੇ ਅੱਜ ਇਹ ਵੀਰਾ ਕੱਪੜਿਆਂ ਦੀ ਪ੍ਰੈਸ ਸੀ। ਇੱਧਰ ਤਾਰਾ ਸਿੰਘ ਆ ਬਾਈ, ਫਤਿਹਗੜ੍ਹ ਸਾਹਿਬ ਤੋਂ ਲੈ ਕੇ ਆਏ ਸੀ ਬਾਈ ਨੂੰ, ਪੂਰੀ ਸਕਿਨ ਪ੍ਰੋਬਲਮ, ਪੂਰੀ ਬਾਡੀ ਖਰਾਬ ਹੋਈ ਸੀ, ਉੱਥੋਂ ਵੀਰ ਛੱਡ ਕੇ ਗਏ ਸਾਡੇ ਕੋਲੇ ਆ ਕੇ, ਤੇ ਇਹ ਵੀ ਵੀਰਾ ਸਾਰਾ ਦਿਨ ਕੱਪੜੇ ਪ੍ਰੈਸ ਕਰਦਾ। ਇੱਧਰ ਸਾਡੇ ਟੇਲਰ ਨੇ, ਕਮਲ ਟੇਲਰ ਆ, ਇਹ ਬਟਾਰੀ ਵਾਲਾ ਬਾਈ ਆ, ਇਹਨਾਂ ਦੀ ਸਿਲਾਈ ਦੀ ਡਿਊਟੀ ਲੱਗੀ ਹੋਈ ਹੈ, ਇਹਨਾਂ ਨੇ ਸਟਿਚਿੰਗ ਕਰਨੀ ਹੈ ਸਾਰਾ ਦਿਨ।
ਤੇ ਇਸ ਪਾਸੇ ਅਮਰਜੀਤ ਵੀਰਾ, ਕੁਲਦੀਪ ਵੀਰਾ, ਬਾਦਲ ਬਾਈ, ਇਹ ਤਿੰਨੋਂ ਬੰਦਿਆਂ ਦਾ ਕੰਮ ਆ ਵਰਦੀਆਂ ਜਿਵੇਂ ਜਿਵੇਂ ਪ੍ਰੈਸ ਹੋਈ ਜਾਂਦੀਆਂ, ਉਹਨਾਂ ਨੂੰ ਇੱਕ ਸਾਈਡ ਤੇ ਸੈਟਿੰਗ ਕਰਕੇ ਰੱਖਣੀ। ਜਿਹੜੀਆਂ ਬੱਚਿਆਂ ਵਾਲੇ ਕੱਪੜੇ ਆ, ਉਹਨਾਂ ਨੂੰ ਬੱਚਿਆਂ ਕੋਲੇ ਪਹੁੰਚਦੇ ਕਰਨਾ। ਜਿਹੜੇ ਜਿਹੜੇ ਫਲੋਰ ਦੇ ਉੱਤੇ ਜਿੱਥੇ ਜਿੱਥੇ ਹੈਗੀਆਂ ਜ਼ਿੰਮੇਵਾਰੀਆਂ ਉੱਥੇ। ਇਹ ਸਾਡਾ ਬਿਸਤਰਿਆਂ ਦਾ ਸਟੋਰ ਆ। ਇਹਦੇ ਵਿੱਚ ਤੁਸੀਂ ਦੇਖਦੇ ਹੋ ਆ ਦਰੀਆਂ ਵਾ, ਆ ਕੰਬਲ ਆ, ਜਿਹੜੀ ਸੰਗਤ ਸਾਨੂੰ ਦੇ ਕੇ ਜਾਂਦੀ ਹੈ ਚੀਜ਼ਾਂ, ਉਹਨਾਂ ਨੂੰ ਅਸੀਂ ਆਪਣੇ ਤਰੀਕੇ ਨਾਲ ਪੂਰੇ ਸਲੀਕੇ ਨਾਲ ਸਾਂਭ ਸਾਂਭ ਕੇ ਰੱਖਦੇ ਆ, ਤਾਂ ਜੋ ਕੋਈ ਚੀਜ਼ ਖਰਾਬ ਨਾ ਹੋਵੇ। ਆ ਮੂਹਰੇ ਗੇਟ ਦੇ ਤੁਸੀਂ ਦੇਖਦੇ ਹੋ ਪੱਲਾ ਲੱਗਿਆ ਹੋਇਆ। ਪਿਛਲੀ ਵਾਰੀ ਇੱਥੇ ਚੂਹੇ ਆ ਗਏ ਸੀਗੇ, ਫਿਰ ਚੂਹਿਆਂ ਤੋਂ ਬਚਣ ਦੇ ਮਾਰਿਆਂ ਨੇ ਅਸੀਂ ਇਹਨੂੰ ਦਰਵਾਜ਼ੇ ਦੇ ਮੂਹਰੇ ਲਾਇਆ ਹੋਇਆ ਵੀ ਕੋਈ ਅੰਦਰ ਚੂਹਾ ਨਾ ਵੜ ਸਕੇ। ਇਹ ਕਮਰਾ ਚਾਰੇ ਪਾਸਿਓਂ ਬੰਦ ਆ, ਇੱਕ ਐਗਜ਼ੌਸਟ ਫੈਨ ਲੱਗਿਆ ਹੋਇਆ, ਉਹ ਵੀ ਮੂਹਰੇ ਜਾਲੀ ਲਾਈ ਹੋਈ ਆ। ਹੁਣ ਜਿਵੇਂ ਆਹ ਗਦੈਲੇ ਪਏ ਆ ਸਾਰੇ, ਆਹ ਦਰੀਆਂ ਪਈਆਂ ਸਾਰੀਆਂ, ਆਹ ਦਰੀਆਂ ਮੁੰਡੇ ਚਿਣੀ ਜਾਂਦੇ ਆ, ਆਹ ਰਜਾਈਆਂ ਵਾ, ਆਹ ਕੰਬਲ ਆ, ਇਹ ਵੀ ਸਾਰੇ ਕੰਬਲ ਆ। ਇਹਨਾਂ ਸਾਰੀਆਂ ਚੀਜ਼ਾਂ ਦਾ ਇੰਚਾਰਜ ਜਿਹੜਾ ਹੈਗਾ ਇੱਥੇ ਸਾਡੇ ਮਨੀਸ਼ ਵੀਰਾ ਤੇ ਇਹ ਵੀਰੇ ਹੁਣੀ ਆ ਸਾਡੇ, ਜਸਪਾਲ ਵੀਰਾ ਹੋ ਗਿਆ, ਤੇ ਇਹਨਾਂ ਦੀਆਂ ਡਿਊਟੀਆਂ ਅਕਾਲ ਪੁਰਖ ਵਾਹਿਗੁਰੂ ਨੇ ਲਾਈਆਂ ਹੋਈਆਂ ਕੱਪੜੇ ਦੀਆਂ। ਜਿੰਨੀ ਵੀ ਸੰਗਤ ਸਾਨੂੰ ਪੁਰਾਣਾ ਕੱਪੜਾ ਦੇ ਕੇ ਜਾਂਦੇ ਆ, ਸਭ ਤੋਂ ਵੱਡਾ ਚੈਲੰਜ ਸਾਡਾ ਉਹ ਪੁਰਾਣੇ ਕੱਪੜੇ ਨੂੰ ਯੂਜ਼ 'ਚ ਲੈ ਕੇ ਆਉਣਾ, ਉਹਦੀ ਛਾਂਟ ਸਟਾਈ ਕਰਨੀ ਆ, ਉਹਦੇ ਚੋਂ ਮਾੜੇ ਕੱਪੜੇ ਆ ਜਿਹੜੇ ਉਹ ਕੱਢਣੇ ਆ, ਜਿਹੜੇ ਚੰਗੇ ਆ ਉਹ ਸਾਂਭਣੇ ਆ, ਉਹਨਾਂ ਨੂੰ ਯੂਜ਼ ਕਰਨਾ। ਹੁਣ ਇੱਧਰ ਸਨੀ ਵੀਰੇ ਹੁਣੀ ਲੱਗੇ ਹੋਏ ਨੇ, ਸਨੀ ਆ, ਸੋਨੂ ਆ। ਸਨੀ ਵੀਰੇ ਨੂੰ ਖੰਨੇ ਤੋਂ ਲੈ ਕੇ ਆਏ ਤੁਸੀਂ ਦੇਖਿਆ ਸੀ, ਸੋਨੂ ਵੀਰੇ ਨੂੰ ਨੰਗਲਾਂ ਤੋਂ ਲੈ ਕੇ ਆਏ ਸੀ ਵੀਰੇ ਨੂੰ। ਤੇ ਇਹਨਾਂ ਦੋਨੇ ਵੀਰਿਆਂ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਦੋਂ ਲੈ ਕੇ ਆਏ ਸੀ। ਇਹਨਾਂ ਦਾ ਕੰਮ ਆ ਇਦਾਂ ਗੋਲੇ ਬਣਾ ਬਣਾ ਰੱਖਣੇ ਆ। ਆ ਦੇਖੋ ਹਰੇਕ ਬੰਦੇ ਦਾ ਅੰਸ਼ੂ ਮਾਨਾ, ਹਰੇਕ ਦਾ ਨਾਮ ਬਾਏ ਨੇਮ ਪਜਾਮਿਆਂ ਦੇ ਉੱਤੇ ਇਦਾਂ ਨਾਮ ਲਿਖੇ ਹੋਏ ਆ, ਤੇ ਇਹਨਾਂ ਦੇ ਵਿੱਚ ਇਹਨਾਂ ਦੀਆਂ ਟੀ-ਸ਼ਰਟਾਂ ਪਾ ਪਾ ਕੇ ਸੈੱਟ ਬਣਾ ਬਣਾ ਕੇ ਇਹਨਾਂ ਨੇ ਰੱਖੀ ਜਾਣੇ ਆ। ਔਰ ਇਹ ਕੱਪੜੇ ਜਦੋਂ ਸਵੇਰੋਂ ਪਾਉਣੇ ਆ, ਇਹ ਸਾਰੇ ਕੱਪੜੇ ਅਲੱਗ-ਅਲੱਗ ਫਲੋਰਾਂ ਦੇ ਉੱਤੇ ਪਹੁੰਚਦੇ ਹੋ ਜਾਣੇ ਆ ਤਾਂ। ਤੇ ਜਿਹੜੇ ਕੱਪੜੇ ਉਧਰ ਪ੍ਰੈਸ ਹੋਈ ਜਾਂਦੇ ਆ ਕੁੜਤੇ ਪਜਾਮੇ, ਉਹਨਾਂ ਦੀ ਇੱਧਰ ਤੁਸੀਂ ਦੇਖਦੇ ਹੋ ਚਣਾਈ ਹੋਈ ਜਾਂਦੀ ਹੈ, ਚਿਣੀ ਜਾਂਦੇ ਨੇ ਇਕੱਲੇ ਇਕੱਲੇ ਕੁੜਤੇ ਪਜਾਮੇ ਦੇ ਉੱਤੇ ਹਰੇਕ ਮੈਂਬਰ ਦਾ ਨਾਮ ਲਿਖਿਆ ਹੋਇਆ, ਹਰਿੰਦਰ ਕੁਮਾਰ, ਕੇਸਰ ਸਿੰਘ ਢਾਲੀਵਾਲ, ਹਾਕਮ ਸਿੰਘ ਬਾਪੂ, ਇਦਾਂ ਹੀ ਗੁਰਦਿੱਤ, ਅਜੇ ਕੁਮਾਰ, ਹਨਾ, ਹਰੇਕ ਬੰਦੇ ਦਾ ਨਾਮ, ਪਿਆਰਾ ਸਿੰਘ, ਗੁਰਲਾਲ ਸਿੰਘ, ਦੇਵ ਸਿੰਘ, ਜਗਪਾਲ ਸਿੰਘ, ਇਦਾਂ ਹੀ ਰਾਮ ਕ੍ਰਿਸ਼ਨ ਜਲੰਧਰ ਤੋਂ, ਤੇ ਇਦਾਂ ਹੀ ਪੰਨੂ ਰਾਮ, ਹਨਾ, ਜਗਮੋਹਨ ਸਿੰਘ, ਇਧਰ ਨਿਜ਼ਾਮ ਖਾਨ, ਕੁਲਦੀਪ ਰਾਏਕੋਟ, ਹਰ ਇੱਕ ਬੰਦਾ, ਰਾਜੂ, ਇਦਾਂ ਹੀ ਰਾਮ ਫੁੱਜ, ਅਭਿਸ਼ੇਕ। ਇਹ ਕੁੜਤੇ ਪਜਾਮੇ ਸਾਡੇ ਯੂਨੀਫਾਰਮ ਵਾਲੇ ਆ। ਆਹ ਕੁੜਤੇ ਪਜਾਮੇ ਜਿਹੜੇ ਆਮ ਅਸੀਂ ਰੂਟੀਨ 'ਚ ਪਾਉਂਦੇ ਆ ਰੋਜ਼, ਜਿਹੜੇ ਬਾਪੂ ਬਜ਼ੁਰਗਾਂ ਦੇ, ਇਹਦੇ ਤੇ ਵੀ ਹਰੇਕ ਦਾ ਨਾਮ ਲਿਖਿਆ, ਸਵਰਨ ਸਿੰਘ, ਹੋਰ ਬੰਦੇ ਦਾ। ਇਹ ਤੌਲੀਏ ਜਿਵੇਂ ਹੁਣ ਧੋ ਕੇ ਆ ਗਏ ਆ, ਜਿੰਨੇ ਤੌਲੀਏ ਹੁਣ ਤੁਸੀਂ ਦੇਖੋ ਵੀ ਸਵੇਰਿਓਂ ਹਰ ਰੋਜ਼ ਕਰੀਬ 700 ਬੰਦਾ ਇਸ਼ਨਾਨ ਕਰਦਾ ਔਰ 700 ਬੰਦੇ ਦੇ ਕੁੜਤੇ ਪਜਾਮੇ, ਉਹਨਾਂ ਦੇ ਲੋਅਰ ਪਜਾਮੇ, ਟੀ-ਸ਼ਰਟਾਂ, ਉਹਨਾਂ ਦੇ ਤੌਲੀਏ ਸਾਰੇ ਧੋ ਧੋ ਕੇ ਰੱਖਣੇ ਆ। ਕਛਹਿਰੇ ਆ, ਆਹ ਕਛਹਿਰਿਆਂ ਦਾ ਹੀ ਆ ਭਰਿਆ ਪਿਆ ਆਹ, ਉਹ ਪਿੱਛੇ ਵੀ ਇਹ ਸਾਰੇ ਕਛਹਿਰੇ ਹੁਣ ਸੁੱਕਣੇ ਪਾ ਕੇ, ਧੋ ਕੇ, ਸੁਕਾ ਕੇ ਇਹਨਾਂ ਨੇ ਇੱਥੇ ਇਕੱਠੇ ਕਰ ਕਰ ਰੱਖੀ ਜਾਣੇ ਆ। ਔਰ ਇਹਨਾਂ ਕਛਹਿਰਿਆਂ ਦੇ ਉੱਤੇ ਵੀ ਬੰਦਿਆਂ ਦੇ ਨਾਮ ਲਿਖੇ ਹੁੰਦੇ ਆ, ਹਰੇਕ ਬੰਦੇ ਦਾ ਨਾਮ ਆ, ਤਾਂ ਜੋ ਕੋਈ ਸਕਿਨ ਦੀ ਬਿਮਾਰੀ ਇੱਕ ਦੂਸਰੇ ਨੂੰ ਨਾ ਲੱਗ ਸਕੇ। ਤੇ ਇਸੇ ਤਰ੍ਹਾਂ ਹੀ ਉਹ ਵੀਰ ਲੱਗਿਆ ਹੋਇਆ ਪਰਲੇ ਪਾਸੇ, ਉਹ ਟੀ-ਸ਼ਰਟਾਂ ਦੇ ਧਾਕ ਲਾ ਰਿਹਾ, ਟੀ-ਸ਼ਰਟਾਂ ਸੈੱਟ ਕਰ ਕਰਕੇ ਰੱਖੀ ਜਾਂਦਾ। ਜਿਹੜੇ ਪੁਰਾਣੇ ਕੱਪੜੇ ਆਉਂਦੇ ਆ, ਛਾਂਟ ਛਾਂਟ ਕੇ ਉਹ 'ਚੋਂ ਜਿਹੜੀਆਂ ਸਾਫ਼ ਟੀ-ਸ਼ਰਟਾਂ ਆਉਂਦੀਆਂ, ਉਹ ਕੱਢ ਕੇ ਸਾਈਜ਼ ਵਾਈਜ਼ ਸਾਂਭੀ ਜਾਂਦੇ ਆ। ਫਿਰ ਉਹਨਾਂ ਨੂੰ ਧਵਾ ਕੇ ਉਸ ਤੋਂ ਬਾਅਦ ਉਹਦੇ ਤੇ ਨਾਮ ਲਿਖੀ ਜਾਂਦੇ ਆ, ਜਿਹੜੇ ਜਿਹੜੇ ਮੈਂਬਰ ਦੇ ਸਾਈਜ਼ ਵਾਈਜ਼ ਆਈ ਜਾਣੀ ਆ। ਹੁਣ ਜਿਵੇਂ ਬੱਚਿਆਂ ਦੀਆਂ ਯੂਨੀਫਾਰਮ ਆ ਸਕੂਲ ਦੀਆਂ, ਇਹ ਬੱਚਿਆਂ ਦੀਆਂ ਸਕੂਲ ਦੀਆਂ ਯੂਨੀਫਾਰਮ ਧੋ ਕੇ ਪ੍ਰੈਸ ਕਰਕੇ ਰੱਖੀਆਂ ਪਈਆਂ। ਹਰ ਰੋਜ਼ ਹਰੇਕ ਬੱਚੇ ਨੂੰ ਧੋਤੀ ਹੋਈ, ਪ੍ਰੈਸ ਕੀਤੀ ਹੋਈ ਯੂਨੀਫਾਰਮ ਮਿਲਣੀ ਆ। ਹਰ ਰੋਜ਼ ਹਰੇਕ ਬਾਪੂ ਬਜ਼ੁਰਗ ਨੂੰ ਧੋਤਾ ਹੋਇਆ ਕੁੜਤਾ ਪਜਾਮਾ ਬਾਪੂ ਗੋਪਾਲ ਹੋਣਾਂ ਨੂੰ ਤੇ ਪ੍ਰੈਸ ਕੀਤਾ ਮਿਲਣਾ। ਹਰੇਕ ਭੈਣ ਨੂੰ, ਹਰੇਕ ਸਕੂਲੇ ਜਾਣ ਵਾਲੇ ਬੱਚੇ ਨੂੰ ਹਰ ਇੱਕ ਚੀਜ਼ ਸਾਫ਼ ਸੁਥਰੀ ਮਿਲਣੀ ਆ। ਤੇ ਇਸੇ ਤਰ੍ਹਾਂ ਸੈੱਟ ਬਣਾ ਬਣਾ ਕੇ ਰੱਖੇ ਹੁੰਦੇ ਆ। ਇਸੇ ਤਰ੍ਹਾਂ ਹੀ ਇਹ ਜਿਹੜਾ ਇਹ ਹੈਗਾ ਕੱਪੜਿਆਂ ਦੀ ਤੇ ਬੂਟਾਂ ਦੀ ਇੱਕ ਪੂਰੀ ਇਹ ਸਾਡੀ ਕਹਿ ਦਿੰਦੇ ਆ ਵੀ ਇੱਕ ਸ਼ੋਰੂਮ ਆ ਸਾਡਾ, ਜਿਹਦੇ ਵਿੱਚ ਤੁਸੀਂ ਦੇਖਦੇ ਹੋ ਲਿਖਿਆ ਹੋਇਆ ਸਾਰਾ ਖੇਸ, ਲੋਈ, ਸਰੋਪੇ, ਕੱਛਾ, ਕਛਹਿਰਾ, ਜਰਾਬਾਂ, ਪੱਗਾਂ, ਬਨੈਣਾਂ, ਤੌਲੀਏ, ਇਹ ਸਾਰਾ ਕੁਝ ਇਹਦੇ ਵਿੱਚ ਰੱਖਿਆ ਹੋਇਆ ਕਮਰੇ ਦੇ। ਤੇ ਹੁਣ ਸਾਨੂੰ ਇੱਕ ਤਾਂ ਰੈਕ ਚਾਹੀਦੇ ਇਸ ਤਰ੍ਹਾਂ ਦੇ, 25 ਰੈਕ ਚਾਹੀਦੇ ਆ ਘੱਟੋ ਘੱਟ ਵੱਡੇ ਵਾਲੇ, ਜਿਹਦੇ ਵਿੱਚ ਅਸੀਂ ਕੱਪੜਿਆਂ ਨੂੰ ਹੁਣ, ਕਿਉਂਕਿ ਸਿਆਲੂ ਕੱਪੜਾ ਬਹੁਤ ਜ਼ਿਆਦਾ ਵੱਧ ਜਾਂਦਾ। ਆਹ ਸਾਰਾ ਚੱਪਲਾਂ ਦਾ ਵਾ ਜੀ। 1000 ਬੰਦੇ ਦੀ ਰਹਿਣ ਸਹਿਣ ਵਾਸਤੇ ਐਡੀ ਵੱਡੀ ਜ਼ਰੂਰਤ ਪੈਂਦੀ ਹੈ। ਜਿਹੜੇ ਕੋਈ ਭੈਣ ਭਰਾ ਸਾਨੂੰ ਚੱਪਲਾਂ ਡੋਨੇਟ ਕਰ ਜਾਂਦੇ, ਫਿਰ ਹਰੇਕ ਚੱਪਲ 8 ਨੰਬਰ ਦੀਆਂ ਚੱਪਲਾਂ ਜੈਂਟਸ, 7 ਨੰਬਰ ਦੀਆਂ ਚੱਪਲਾਂ ਜੈਂਟਸ, ਇਦਾਂ ਹੀ ਨੰਬਰ ਲੱਗੇ ਹੋਏ ਆ, ਹਰ ਚੀਜ਼ ਰੱਖੀ ਹੋਈ ਆ। ਲੇਡੀਜ਼ ਦੀਆਂ ਅਲੱਗ ਰੱਖੀਆਂ ਹੋਈਆਂ ਆ। ਹੁਣ ਰੈਕ ਬੰਦ ਕਰਕੇ ਤੁਸੀਂ ਦੇਖੋ, ਇਹਦੇ ਤੇ 9 ਤੋਂ 10 ਨੰਬਰ ਲੇਡੀਜ਼ ਚੱਪਲਾਂ, ਇਹਦੇ ਤੇ ਲੇਡੀਜ਼ ਚੱਪਲਾਂ 7 ਤੋਂ 8 ਨੰਬਰ, ਇਹ ਸਾਰੇ ਹਰ ਤਰ੍ਹਾਂ ਦੀ ਚੱਪਲ ਇਦਾਂ ਜੋੜੇ ਬੰਨ੍ਹ ਬੰਨ੍ਹ ਕੇ ਰੱਖੇ ਹੋਏ ਆ ਤਾਂ ਜੋ ਅਲੱਗ ਵੀ ਨਾ ਹੋਣ। ਤੇ ਇਹਨਾਂ ਨੂੰ ਹਰੇਕ ਜੋੜੇ ਨੂੰ ਇਸ ਤਰ੍ਹਾਂ ਅਸੀਂ ਲੀਰਾਂ ਨਾਲ ਗੱਠਾਂ ਮਾਰ ਕੇ ਬੰਨ੍ਹੀਆਂ ਹੋਈਆਂ ਵਾ। ਜਿਹੜੇ ਪੁਰਾਣੇ ਸੂਟ ਆ ਜਾਂਦੇ ਆ, ਹਰ ਇੱਕ ਚੀਜ਼ ਵਰਤੋਂ 'ਚ ਲਿਆਂਦੀ ਜਾਂਦੀ ਹੈ, ਉਹਨਾਂ ਦੀਆਂ ਲੀਰਾਂ ਕੱਟ ਕੱਟ ਕੇ ਉਹਨਾਂ ਦੇ ਜੋੜੇ ਬਣਾ ਕੇ ਉਹਨਾਂ ਨੂੰ ਰੱਸੀਆਂ ਨਾਲ ਬੰਨ੍ਹ ਦਿੱਤੇ। ਇਹ ਬੀਬੀਆਂ ਭੈਣਾਂ ਦੇ ਸੂਟ ਆ ਜਿਹੜੇ ਅਣਲੱਗ ਨੇ, ਜਿਹੜੇ ਅਣਸੀਤੇ ਸੂਟ ਨੇ, ਹਨਾ। ਭੈਣਾਂ ਦੇ ਵਿਆਹ ਹੁੰਦੇ ਆ ਜਦੋਂ, ਕਈ ਗਰੀਬ ਪਰਿਵਾਰ ਸਾਡੇ ਕੋਲ ਆਉਂਦੇ, ਉਹਨਾਂ ਨੂੰ ਅਸੀਂ ਮੰਨ ਲਓ ਸੱਤ ਸੱਤ ਸੂਟ ਦੇ ਦਿੰਦੇ ਆ। ਤੇ ਇਸੇ ਤਰ੍ਹਾਂ ਹੀ ਇਹ ਪਾਸਾ ਸਾਰਾ ਜਿਹੜਾ ਇਹ ਬੱਚਿਆਂ ਦੇ ਪਜਾਮੇ, ਲੋਅਰ, ਟੀ-ਸ਼ਰਟਾਂ ਛੋਟੇ ਬੱਚਿਆਂ ਦੀਆਂ ਜਾਂ ਵੱਡਿਆਂ ਦੀਆਂ, ਇਹ ਵੱਡਿਆਂ ਦੀਆਂ, ਇਹ ਜਿਹੜੇ ਹਾਂ, ਇੱਕੋ ਕਲਰ ਦੇ ਵਿੱਚ ਨੇ ਜਿਹੜੇ, ਹਨਾ। ਤੇ ਇਸੇ ਤਰ੍ਹਾਂ ਇੱਧਰ ਵੀ ਸਾਰੇ ਤੁਸੀਂ ਦੇਖੋਗੇ, ਹਰ ਇੱਕ ਚੀਜ਼ ਇਦਾਂ ਲਿਫਾਫਿਆਂ ਦੇ ਵਿੱਚ ਪਾ ਕੇ ਰੱਖੀ ਹੋਈ ਆ। 5XL 4 piece, total 19 piece, ਹਨਾ, ਉੱਪਰ ਨੰਬਰ ਲਿਖਿਆ ਹੋਇਆ। ਇਦਾਂ ਹੀ ਆ ਕੱਪੜਾ, ਜਿਹੜਾ ਚਿੱਟਾ ਕੱਪੜਾ ਸਾਨੂੰ ਦੇ ਕੇ ਜਾਂਦੇ ਨੇ, ਜਿਹੜੀਆਂ ਧਾਰਮਿਕ ਥਾਵਾਂ ਉੱਥੇ ਚਿੱਟਾ ਕੱਪੜਾ ਬਹੁਤ ਚੜ੍ਹਦਾ, ਜਿੱਥੇ 10ਵੀਂ ਦਾ ਕੱਪੜਾ ਹੋ ਗਿਆ ਜਾਂ ਹੋਰ ਸ਼ਹੀਦਾਂ ਦੀਆਂ ਜਗ੍ਹਾ ਤੇ, ਉਹ ਫਿਰ ਸਾਨੂੰ ਬਹੁਤ ਆਦਤ 'ਚ ਕੱਪੜਾ ਦੇ ਕੇ ਜਾਂਦੇ ਆ ਚਿੱਟਾ। ਅਸੀਂ ਉਹਨਾਂ ਦੇ ਚਿੱਟੇ ਬੋਰੇ ਬਣਾ ਲੈਂਦੇ ਆ ਇਸ ਤਰ੍ਹਾਂ ਦੇ, ਤੇ ਹਰੇਕ ਬੋਰੇ ਦੇ ਉੱਤੇ ਤੁਸੀਂ ਦੇਖੋਗੇ ਏ ਜੈਕਟ। ਏ ਜੈਕਟ ਦਾ ਮਤਲਬ ਹੈਗਾ ਵੀ ਇੱਕ ਨੰਬਰ ਜੈਕਟ ਆ ਜਿਹੜੀ, ਹੈ ਨਾ। ਹਾਂ, ਜੈਂਟਸ ਪਜਾਮੇ, ਸੌਰੀ, ਮੈਂ ਜੈਕਟ ਪੜ੍ਹ ਗਿਆ, ਰੰਗਦਾਰ।
ਜੈਂਟਸ ਪਜਾਮੇ।
ਇਹਦੇ ਵਿੱਚ ਸਾਈਜ਼ 36 ਨੰਬਰ ਦੇ 20 ਆ, ਸਾਈਜ਼ 38 ਨੰਬਰ ਦੇ 22 ਆ, ਸਾਈਜ਼ ਐਲ, ਜਿਹੜੀ ਐਲ ਸਾਈਜ਼ ਦੇ 65 ਆ। ਟੋਟਲ 107 ਪੀਸ ਆ ਪਜਾਮੇ। 10/4/25 ਨੂੰ ਇਹ ਝੋਲਾ ਬੈਗ ਭਰਿਆ ਗਿਆ। ਤੇ ਇਹ ਹੁਣ ਜਿਵੇਂ ਜਿਵੇਂ ਗਰਮੀਆਂ ਵਾਲਾ ਤੇ ਸਰਦੀਆਂ ਵਾਲਾ ਸਮਾਨ ਅਲੱਗ-ਅਲੱਗ ਰੱਖਿਆ ਹੁੰਦਾ। ਹੁਣ ਜਿਵੇਂ ਜਿਵੇਂ ਮੌਸਮ ਮੁਤਾਬਕ ਇਹ ਬੋਰੇ ਖੋਲ੍ਹ ਖੋਲ੍ਹ ਕੇ ਫਿਰ ਅਸੀਂ ਵਰਤੀ ਜਾਂਦੇ ਆ। ਆਹ ਪਾਸਾ ਤੁਸੀਂ ਦੇਖੋਗੇ, ਇਹ ਛੋਟੇ ਬੱਚਿਆਂ ਦੇ ਕੱਪੜੇ ਆ। ਜਿਵੇਂ ਸਾਡੇ ਕੋਲੇ ਹੁਣ ਛੋਟੇ ਬੱਚੇ ਆ, ਜਿੰਨੇ ਬੱਚੇ ਸਾਡੇ ਕੋਲ ਰਹਿੰਦੇ ਆ ਉਹ ਤਾਂ ਹੈ ਹੀ ਆ। ਸਾਡੇ ਕੋਲੇ ਕੈਂਪ ਦੇ ਵਿੱਚ ਹਰ ਕੈਂਪ 'ਚ 200 ਤੋਂ 250 ਬੱਚਾ ਆਉਂਦਾ, ਤੇ ਜਿਹਦੇ ਵਿੱਚੋਂ 10 ਤੋਂ 15 ਬੱਚੇ ਹਰ ਵਾਰ ਕੱਪੜੇ ਲੈ ਕੇ ਹੀ ਜਾਂਦੇ ਆ, ਜਿਨ੍ਹਾਂ ਦੇ ਕੱਪੜੇ ਫਟੇ ਹੋਏ ਪਾਏ ਹੁੰਦੇ ਆ ਜਾਂ ਸਹੀ ਨਹੀਂ ਪਾਏ, ਚੱਪਲਾਂ ਨਹੀਂ ਪਾਈਆਂ, ਅਸੀਂ ਉਹਨਾਂ ਨੂੰ ਇੱਥੋਂ ਦੇ ਕੇ ਭੇਜਦੇ ਆ। ਦੇਣ ਵਾਲਾ ਤਾਂ ਉੱਪਰ ਵਾਲਾ ਵਾ, ਅਸੀਂ ਤਾਂ ਕੌਣ ਆ, ਅਸੀਂ ਤਾਂ ਵੰਡਣ ਵਾਲੇ ਆ ਜੀ, ਸਾਡੀ ਕੋਈ ਔਕਾਤ ਨਹੀਂ। ਵੀ ਤੁਸੀਂ ਦੇਖੋ, ਹਰ ਇੱਕ ਚੀਜ਼ ਪੂਰੇ ਸਲੀਕੇ ਨਾਲ ਇੱਥੇ ਚਿਣ ਕੇ ਹਰ ਇੱਕ ਕੱਪੜਾ, ਹਰ ਇੱਕ ਪ੍ਰੋਪਰ ਉਹਨਾਂ ਨੂੰ ਮੇਨਟੇਨ ਕਰਕੇ ਰੱਖਿਆ ਹੋਇਆ ਵਾ। ਫਿਰ ਇਸੇ ਤਰ੍ਹਾਂ ਹੀ ਅੱਗੇ ਆ ਜਾਈਏ ਆਪਾਂ, ਹੁਣ ਇਹ ਬੂਟ ਆ। ਹੁਣ ਤੁਸੀਂ ਦੇਖੋਗੇ ਵੀ ਸਰਦੀਆਂ ਆ ਗਈਆਂ, ਸਰਦੀਆਂ 'ਚ ਸਾਨੂੰ ਬੂਟਾਂ ਦੀ ਲੋੜ ਪੈਂਦੀ ਆ, ਹਨਾ। ਆ ਜਿਹੜੇ ਜਿਹੜੇ ਬੂਟ ਜਿਵੇਂ ਜਿਵੇਂ ਆਈ ਜਾਂਦੇ ਸਾਨੂੰ, ਉਹਨਾਂ ਨੂੰ ਬੂਟਾਂ ਨੂੰ ਨੰਬਰ ਵਾਈਜ਼ ਰੱਖਿਆ ਹੋਇਆ। ਜਿਹੜੇ ਪੁਰਾਣੇ ਬੂਟ ਆਉਂਦੇ ਨੇ, ਭੈਣਾਂ ਸਾਨੂੰ ਘਰਾਂ ਤੋਂ ਦੇ ਜਾਂਦੀਆਂ, ਉਹਨਾਂ ਨੂੰ ਅਲੱਗ, ਜਿਹੜੀਆਂ ਵੀਰ ਸਾਡੇ ਪੁਰਾਣੇ ਬੂਟ ਦੇ ਕੇ ਜਾਂਦੇ ਆ ਉਹਨਾਂ ਨੂੰ ਅਲੱਗ, ਔਰ ਜਿਹੜੇ ਨਵੇਂ ਆ, ਆਹ ਸਾਰੇ ਨਵੇਂ ਜੋੜੇ ਆ। ਉੱਪਰ ਜਿਹੜੇ ਰੱਖੇ ਹੋਏ ਆ ਉਹ ਸਾਰੇ ਜਿਹੜੇ ਅਸੀਂ ਹਰ ਸਾਲ ਨਵੇਂ ਬੂਟ ਬਣਵਾਉਂਦੇ ਆ, ਜਿਹੜੇ ਕੰਪਨੀ ਤੋਂ ਮੰਨ ਲਓ 5-500 ਪੀਸ, 1000-1000 ਪੀਸ ਪਿਛਲੇ ਸਾਲ ਵੀ ਅਸੀਂ ਤਿਆਰ ਕਰਾਇਆ ਸੀ, ਜਿਹੜੇ ਇੱਕੋ ਰੰਗ ਦੇ ਆ। ਜਿਵੇਂ ਕੈਂਪਸ ਦੇ ਬੂਟ ਪਿਛਲੇ ਸਾਲ ਬਣਵਾਏ ਸੀ ਅਸੀਂ, ਤੇ ਇਹ ਸਾਰੇ ਕੈਂਪਸ ਦੇ ਬੂਟ ਭਰੇ ਹੋਏ ਆ। ਤੇ ਹਰੇਕ ਬੂਟ ਦੇ ਡੱਬੇ ਦੇ ਉੱਪਰ ਲਿਖਿਆ ਹੋਇਆ ਵਾ, ਤੁਸੀਂ ਉੱਪਰ ਪੜ੍ਹੋਗੇ, ਦੇਖੋ ਉੱਪਰ ਲਿਖਿਆ ਜੈਂਟਸ ਬੂਟ ਕੈਂਪਸ, ਨੀਲੇ ਰੰਗ ਦੇ ਲਿਖਿਆ ਹੋਇਆ ਵਾ। 9 ਨੰਬਰ ਦੇ 14 ਔਰ 7 ਨੰਬਰ ਦੇ 3, 10 ਨੰਬਰ ਦਾ 1, 18 ਪੀਸ ਉਹਦੇ ਵਿੱਚ ਪਏ ਆ। ਹਰੇਕ ਡੱਬੇ ਦੇ ਉੱਤੇ ਜੈਂਟਸ ਬੂਟ ਕੈਂਪਸ ਦੇ ਨੀਲੇ 9 ਨੰਬਰ ਦੇ 12 ਜੋੜੇ ਇਹਦੇ ਵਿੱਚ ਪਏ ਆ। ਤੇ ਇਦਾਂ ਹੀ ਆ ਦੇਖੋ ਗ੍ਰੇ ਚੱਪਲਾਂ ਬਾਬਿਆਂ ਵਾਸਤੇ ਹਨਾ, ਬਾਬਿਆਂ ਵਾਲੀਆਂ। ਇਹਦੇ ਵਿੱਚ ਗ੍ਰੇ ਚੱਪਲਾਂ ਬਾਬਿਆਂ ਵਾਸਤੇ ਅਲੱਗ-ਅਲੱਗ ਨੰਬਰਾਂ ਦੀਆਂ। ਇਹਦੇ 'ਚ ਜੈਂਟਸ ਚੱਪਲਾਂ ਚਿੱਟੀ ਤੇ ਨੀਲੀ, ਜੈਂਟਸ ਚੱਪਲਾਂ ਚਿੱਟੀ ਤੇ ਨੀਲੀ। ਮਤਲਬ ਹਰ ਇੱਕ ਚੀਜ਼ ਆਪਣੇ ਵੱਲੋਂ ਪੂਰੀ ਮੇਨਟੇਨ ਕਰਕੇ ਰੱਖੀ ਜਾਂਦੀ ਆ। ਔਰ ਉਹ ਜ਼ਰੂਰਤ ਵਾਲੀਆਂ ਚੀਜ਼ਾਂ ਜਿਵੇਂ ਜਿਵੇਂ ਆ ਪੁਰਾਣੇ ਘਰਾਂ ਤੋਂ ਆ ਜਾਂਦੀਆਂ ਚੀਜ਼ਾਂ ਜਿਹੜੀਆਂ ਸੰਗਤ ਦੇ ਜਾਂਦੀ ਆ ਪੁਰਾਣੀਆਂ, ਉਹ ਵੀ ਹਰੇਕ ਬੰਦੇ ਨੂੰ ਅਸੀਂ ਉਸੇ ਤਰੀਕੇ ਨਾਲ ਦਿੰਦੇ ਆ ਜਿੱਦਾਂ ਦੀ ਉਹਨਾਂ ਦੀ ਜ਼ਰੂਰਤ ਆ। ਪੱਗਾਂ ਦਸਤਾਰਾਂ ਦਾ ਕੱਪੜਾ ਆ ਗਿਆ, ਸਰੋਪੇ ਆ, ਤੌਲੀਏ ਪਏ ਨੇ, ਹਨਾ। ਆ ਛੋਟੇ ਸਕੂਲ ਬੈਗ ਪਏ ਨੇ, ਬੱਚਿਆਂ ਦੇ ਸਕੂਲ ਬੈਗ ਸੰਗਤ ਦੇ ਜਾਂਦੀ ਹੈ।
ਸਾਡੇ ਕੋਲੇ ਬਹੁਤ ਵੱਡੀ ਗਿਣਤੀ ਦੇ ਵਿੱਚ ਉਹ ਕੱਪੜਾ ਆਉਂਦਾ ਜਿਹੜਾ ਘਰਾਂ 'ਚ ਯੂਜ਼ ਕੀਤਾ ਹੁੰਦਾ, ਪੁਰਾਣਾ ਕੱਪੜਾ ਹੁੰਦਾ, ਹਨਾ। ਔਰ ਇਹ ਸਾਰੇ ਚੀਜ਼ਾਂ ਨੂੰ ਮੇਨਟੇਨ ਕਰਨ ਵਾਸਤੇ ਜਿਵੇਂ ਭੁਪਿੰਦਰ ਵੀਰਾ ਵਾ, ਹਨਾ, ਵੀਰਾ ਬਹੁਤ ਮਾੜੀ ਕੰਡੀਸ਼ਨ ਸੀ ਜਦੋਂ ਆਇਆ ਸੀ, ਅੱਜ ਵੀਰਾ ਸੇਵਾ ਕਰਾਉਂਦਾ। ਅਬਰਾਇਲ ਸ਼ਰਮਾ ਬਠਿੰਡੇ ਤੋਂ ਦੋ ਭਰਾਵਾਂ ਨੂੰ ਲੈ ਕੇ ਆਏ ਸੀ, ਇਬਰਾਲ ਸ਼ਰਮਾ ਨੂੰ ਤੇ ਦੁਰਲਭ ਸ਼ਰਮਾ ਨੂੰ, ਦੋ ਭਰਾ ਸੀ ਸਕੇ। ਤੇ ਤੁਸੀਂ ਉਹ ਤਸਵੀਰਾਂ ਵੀ ਦੇਖੋ ਜਦੋਂ ਲੈ ਕੇ ਆਏ ਸੀ। ਅੱਜ ਇਹ ਵੀਰਾ ਇਹ ਇੰਚਾਰਜ ਨੇ ਇੱਥੋਂ ਦੇ, ਇਹ ਕੱਪੜਿਆਂ ਦੇ। ਆਹ ਜਿਹੜਾ ਸਾਡਾ ਹਾਲ ਆ, ਸ਼ੋਰੂਮ ਆ, ਇਹਦੇ ਦੋਨੋਂ ਬੰਦੇ ਇੰਚਾਰਜ ਨੇ। ਇੱਧਰ ਮਨੀਸ਼ ਆ ਜਿਹੜਾ ਇਹਨਾਂ ਦਾ ਸੁਪਰਵਾਈਜ਼ਰ ਆ। ਇਹ ਵੀਰੇ ਹੁਣੀ ਅੱਗੇ ਨਾਲ ਸਾਰੇ ਵਲੰਟੀਅਰ ਇਹਨਾਂ ਦੇ ਨਾਲ ਸੇਵਾ ਕਰਦੇ ਨੇ। ਇਹ ਜਿਹੜੇ ਸੇਵਾਦਾਰ ਸਾਡੇ ਠੀਕ ਹੋ ਕੇ ਸਾਡੇ ਨਾਲ ਸੇਵਾ ਕਰਾ ਰਹੇ ਨੇ, ਉਹ ਤਾਂ ਹੈ ਹੀ ਨੇ, ਨਾਲ ਅਸੀਂ ਹਰੇਕ ਡਿਪਾਰਟਮੈਂਟ ਦੇ ਵਿੱਚ ਦੋ ਦੋ ਤਿੰਨ ਤਿੰਨ ਬੰਦੇ ਪੇਡ ਵੀ ਰੱਖੇ ਹੋਏ ਆ, ਜਿਨ੍ਹਾਂ ਨੂੰ ਅਸੀਂ ਤਨਖਾਹਾਂ ਦਿੰਨੇ ਆ। ਤੇ ਇਦਾਂ ਹੀ ਇਸ ਪਾਸੇ ਅੱਗੇ ਆ ਜਾਈਏ ਆਪਾਂ, ਇਹ ਨਵੇਂ ਕੱਪੜਿਆਂ ਦਾ ਵਾਲਾ ਸਟੋਰ ਆਹ, ਤੇ ਇਹ ਵੀ ਨਵੇਂ ਕੱਪੜਿਆਂ ਵਾਲਾ ਸਟੋਰ ਆ ਜਿਹੜਾ ਤੁਸੀਂ ਦੇਖੋਗੇ ਇਹਨੂੰ ਲੌਕ ਲਾ ਕੇ ਰੱਖਿਆ ਹੋਇਆ, ਚਾਬੀ ਮਨੀਸ਼ ਕੋਲੇ ਆ। ਲੌਕ ਖੁੱਲੂਗਾ ਫੇਰ ਮਨੀਸ਼ ਦੇ, ਜਦੋਂ ਅਸੀਂ ਉਧਰੋਂ ਕੋਈ ਸਾਈਨ ਕਰਕੇ ਭੇਜੂਗਾ ਬੰਦਾ, ਫੇਰ ਉਹ ਕੱਪੜੇ ਕੱਢ ਕੇ ਦਿੱਤੇ ਜਾਂਦੇ ਆ। ਜਦੋਂ ਸਾਡੇ ਵਲੰਟੀਅਰ ਨੂੰ, ਸੇਵਾਦਾਰ ਨੂੰ ਚਾਹੀਦੇ ਕੱਪੜੇ, ਜਾਂ ਫਸਟ ਫਲੋਰ ਤੇ ਚਾਹੀਦੇ ਆ, ਸੈਕੰਡ ਤੇ ਚਾਹੀਦੇ ਆ, ਥਰਡ ਤੇ ਚਾਹੀਦੇ ਆ, ਤਾਂ ਉਹ ਉੱਥੇ ਉੱਥੇ ਕੱਪੜੇ ਭੇਜੇ ਜਾਣਗੇ ਜਿਹੜਾ ਅਸੀਂ ਸਾਈਨ ਕਰਤੇ। ਜਿਵੇਂ ਸਰਦੀਆਂ ਵਾਲੇ ਸੈੱਟ, ਲੋਅਰ ਤੇ ਸਵੈਟ ਸ਼ਰਟਾਂ, ਕੋਟ, 26/4/25 ਡੇਟ ਪਾਈ ਹੋਈ ਆ। ਇਦਾਂ ਹੀ ਹਰੇਕ ਪੇਟੀ ਦੇ ਉੱਤੇ ਸਰਦੀਆਂ ਵਾਲੇ ਕੁੜਤੇ ਪਜਾਮੇ ਉਹ ਰੱਖੇ ਹੋਏ ਆ ਰੰਗਦਾਰ। ਹਰੇਕ ਪੇਟੀ ਦੇ ਉੱਤੇ ਉਹਨਾਂ ਦਾ ਸਮਾਨ ਜੋ ਵਿੱਚ ਪਿਆ। ਇਹ ਸਰਦੀਆਂ ਵਾਲੇ ਰੰਗਦਾਰ ਕੁੜਤੇ ਪਜਾਮੇ ਲਿਖਿਆ, 18/4/25 ਨੂੰ ਭਰੇ ਸੀ ਇਹ।
ਸਰਦੀਆਂ ਵਾਲੇ ਵੀ ਆਪਾਂ ਕੱਢ ਰਹੇ ਹਾਂ ਬਾਹਰ ਹੁਣ ਜਿਹੜੇ।
ਇਹ ਸਾਰੇ ਸਰਦੀਆਂ ਵਾਲੇ ਕੱਪੜੇ ਆ। ਆ ਬੋਰੇ ਭਰ ਭਰ ਰੱਖੇ ਹੋਏ ਆ, ਬੋਰਿਆਂ ਦੇ ਉੱਤੇ ਡੇਟਾਂ ਪਾਈਆਂ ਹੋਈਆਂ, ਜਿਵੇਂ ਆ ਟਰੈਕ ਸੂਟ ਲਿਖੀ, ਉਹਦੇ ਕਰੀਆਂ ਬੋਰਾ ਇੱਧਰ ਕਰਦੇ ਲਿਖਿਆ ਹੋਇਆ ਜਿਹੜਾ, ਦੇਖੋ ਇਹ ਲਿਖਿਆ ਹੋਇਆ ਜੀ ਟਰੈਕ ਸੂਟ MDSS ਵਾਲਾ, ਜਿਹਦੇ ਤੇ ਸਾਡਾ ਲੋਗੋ ਲੱਗਿਆ ਹੋਇਆ। ਉਹ ਆ ਮੁੰਡਿਆਂ ਦੇ, ਬੱਚਿਆਂ ਦੇ ਲਾਲ ਪੱਟੀ ਵਾਲੇ। ਇਹ 31/8/24 ਨੂੰ ਇਹਨੇ ਮੈਂ ਪੈਕ ਕੀਤੇ ਸੀ ਵੀਰੇ ਨੇ। 32 10 ਪੀਸ ਆ, 34 ਦੇ 8 ਪੀਸ ਆ, 36 ਦੇ 10 ਪੀਸ ਆ, 38 ਦੇ 8 ਪੀਸ ਆ, ਟੋਟਲ 36 ਪੀਸ ਇਹਦੇ ਵਿੱਚ ਆ ਬੋਰੇ ਦੇ। ਇਹ ਸਾਰੇ ਬੋਰੇ ਇਦਾਂ ਹੀ ਭਰ ਭਰ ਰੱਖੇ ਹੋਏ ਆ ਸਾਡੇ ਕੋਲੇ ਜੀ। ਜਿਹੜੀ ਚੀਜ਼ ਦੀ ਜਿੱਥੇ ਜ਼ਰੂਰਤ ਆ, ਜਿਵੇਂ ਜ਼ਰੂਰਤ ਆ, ਇਸੇ ਤਰ੍ਹਾਂ ਹੀ ਫਿਰ ਅਸੀਂ ਇਹਨਾਂ ਨੂੰ ਪੂਰਾ ਕਰਦੇ ਆ। ਸੰਗਤ ਸਾਨੂੰ ਲੀੜੇ ਕੱਪੜੇ ਜਿਹੜੇ ਦੇ ਕੇ ਜਾਂਦੇ ਆ, ਜਿੰਨਾ ਕੱਪੜਾ ਸਾਡੇ ਕੋਲ ਬਾਹਰ ਜਾਂਦਾ, ਸਾਡੇ ਕੋਲੇ ਸਭ ਤੋਂ ਵੱਡੀ ਗਿਣਤੀ 'ਚ ਕੱਪੜਾ ਕਿਹੜਾ ਆਉਂਦਾ ਵਾ? ਬੀਬੀਆਂ ਦੇ ਸੂਟ ਆਉਂਦੇ ਨੇ, ਕਿਉਂਕਿ ਬੀਬੀਆਂ ਦੇ ਸੂਟ ਜੇ ਮੰਨ ਲਓ ਜੈਂਟਸ ਕੱਪੜਾ ਆਪਾਂ ਜੇ ਗੱਲ ਕਰੀਏ ਵੀ ਪੰਜ ਸੂਟ ਆਇਆ ਜੈਂਟਸ ਕੱਪੜੇ ਦੇ, ਤਾਂ ਬੀਬੀਆਂ ਦੇ 50 ਆਉਂਦੇ ਆ। ਤੇ ਮੰਨ ਲਓ ਜੇ ਕਹਿ ਦਈਏ ਵੀ ਉਹਨਾਂ ਦੇ 50 ਆਇਆ, ਤਾਂ ਬੀਬੀਆਂ ਦੇ 500 ਸੂਟ ਆਉਂਦੇ ਆ। ਉਹ ਇੰਨੇ ਵੱਡੀ ਗਿਣਤੀ 'ਚ ਹੁੰਦੇ ਆ। ਫਿਰ ਜਿੰਨੇ ਕਿ ਸਾਡੀਆਂ ਬੀਬੀਆਂ ਪਾ, ਹੁਣ ਸਾਡੇ ਕੋਲੇ 160 ਬੀਬੀਆਂ ਤੇ ਭੈਣਾਂ ਵਾ, ਜਿੰਨੇ ਕੁ ਉਹਨਾਂ ਦੇ ਪੈ ਸਕਦੇ ਆ, ਫਿਰ ਅਸੀਂ ਉਹਨਾਂ ਦੇ ਪਾਉਂਦੇ ਆ। ਬਾਕੀ ਅਸੀਂ ਕੀ ਕਰਦੇ ਆ, ਸੈੱਟ ਬਣਾ ਬਣਾ ਕੇ ਰੱਖੀ ਜਾਂਦੇ ਆ ਉਧਰ ਕੈਂਪ ਦੇ ਵਿੱਚ, ਕਿਉਂਕਿ ਹਰ 14 ਦਿਨਾਂ ਬਾਅਦ ਕੈਂਪ ਲੱਗਦਾ। ਉਹਦੇ ਵਿੱਚ ਕਰੀਬ 10,000 ਬੰਦਾ ਸਾਡੇ ਕੋਲੇ ਇੱਕ ਕੈਂਪ 'ਚ ਆਉਂਦਾ, 8 ਤੋਂ 10,000 ਬੰਦੇ ਦਾ ਇਕੱਠ ਹੁੰਦਾ। ਤੇ ਉਹ ਕੱਪੜੇ ਅਸੀਂ ਉੱਥੇ ਫਿਰ ਇਦਾਂ ਲਾ ਕੇ ਮੰਜੇ ਉਹਦੇ ਤੇ ਚਿਣ ਦਿੰਦੇ ਆ। ਜਿਹਨੂੰ ਜਿਹੜੀ ਲੋੜ ਹੁੰਦੀ ਹੈ, ਭੈਣਾਂ ਬੀਬੀਆਂ ਉਹਦੇ ਵਿੱਚੋਂ ਕੱਪੜੇ ਕੱਢ ਕੱਢ ਕੇ ਲਈ ਜਾਂਦੀਆਂ। ਤੇ ਇਹ ਸਾਰਾ ਤੁਸੀਂ ਜੋ ਦੇਖ ਰਹੇ ਹੋ, ਕੱਪੜੇ ਪ੍ਰੈਸ ਹੋ ਰਹੇ ਆ, ਕੱਪੜੇ ਧੋ ਕੇ ਉਹਨਾਂ ਦੀਆਂ ਤਹਿਆਂ ਲੱਗ ਰਹੀਆਂ, ਉਹਨਾਂ ਨੂੰ ਅਲੱਗ-ਅਲੱਗ ਥਾਵਾਂ ਤੇ ਰੱਖਿਆ ਜਾ ਰਿਹਾ। ਹਰ ਇੱਕ ਚੀਜ਼ ਹੀ ਉੱਥੇ ਲਿਖੀ ਹੋਈ ਆ। ਇਹ ਜਿਵੇਂ ਜ਼ਰੂਰੀ ਸੂਚਨਾ, ਮਾਤਾ ਕਰਤਾਰ ਕੌਰ ਜੀ ਦਾ ਭੋਗ ਆ ਮਿਤੀ 3/10 ਨੂੰ, ਆਹ ਕੱਲ੍ਹ ਨੂੰ ਭੋਗ ਆ, ਮਾਤਾ ਕਰਤਾਰ ਕੌਰ ਚੜ੍ਹਾਈ ਕਰ ਗਏ ਸੀਗੇ। ਇਦਾਂ ਹੀ ਸ਼ੁੱਕਰਵਾਰ ਨੂੰ ਰੀਆ ਦਾ ਭੋਗ ਆ 5/10/25 ਨੂੰ। ਇਹ ਕਾਹਤੋਂ ਲਿਖੇ ਜਾਂਦੇ ਆ? ਇਹ ਇੱਥੋਂ ਕੱਪੜਾ ਨਿਕਲ ਕੇ ਜਾਣਾ, ਜਿਹੜੇ ਭੋਗ ਤੇ ਜਾਣੇ ਆ ਬੰਦੇ, ਉਹਨਾਂ ਨੂੰ ਸਪੈਸ਼ਲ ਤਿਆਰ ਕਰਕੇ ਉਹਨਾਂ ਦੇ ਕੁੜਤੇ ਪਜਾਮੇ ਪਾ ਕੇ ਉਹਨਾਂ ਨੂੰ ਭੇਜਿਆ ਜਾਣਾ। ਇਸ ਕਰਕੇ ਫਿਰ ਇੱਥੇ ਅਸੀਂ ਡੇਟ ਤਾਂ ਲਿਖ ਦਿੰਦੇ ਆ ਤਾਂ ਜੋ ਇਹਨਾਂ ਸੇਵਾਦਾਰਾਂ ਨੂੰ ਪਤਾ ਲੱਗੇ ਵੀ ਅੱਜ ਕਿਹੜੇ ਕਿਹੜੇ ਬੰਦੇ ਅਸੀਂ ਤਿਆਰ ਕਰਨੇ ਆ ਤੇ ਉਹਨਾਂ ਦੇ ਅਸੀਂ ਕੀ ਕੀ ਪਵਾਉਣਾ ਵਾ, ਕੱਪੜਾ ਕਿਹੜਾ ਕਿਹੜਾ ਪਵਾਉਣਾ ਵਾ। ਤੇ ਇਹ ਅਸੀਂ ਬੇਸਮੈਂਟ 'ਚ ਖੜੇ ਆ ਥੱਲੇ, ਇਹ ਬੇਸਮੈਂਟ ਦੀਆਂ ਤਸਵੀਰਾਂ ਵਾ। ਤੇ ਆਹ ਬੇਸਮੈਂਟ ਦੇ ਮੂਹਰੇ ਜਿਹੜਾ ਬਰਾਂਡਾ ਬਣਿਆ ਹੋਇਆ, ਆਹ ਬਿਸਤਰੇ ਭਰੇ ਹੋਏ ਆ, ਜਿਹੜੇ ਹਰ ਰੋਜ਼ ਬਿਸਤਰੇ ਆਉਂਦੇ ਆ ਸਾਡੇ ਕੋਲੇ, ਉਹ ਵਾਲੇ ਬਿਸਤਰੇ। ਆਹ ਜਿਵੇਂ ਤੁਸੀਂ ਦੇਖਦੇ ਹੋ ਸੰਸਥਾ ਵਾਲੇ ਬੱਚਿਆਂ ਦੀਆਂ ਸਰਦੀਆਂ ਵਾਲੇ ਕੱਪੜੇ। ਹੁਣ ਜਿਹੜੇ ਅੰਦਰ ਬੱਚੇ ਰਹਿੰਦੇ ਸਾਡੇ ਬੁਆਏਜ਼ ਤੇ ਗਰਲਜ਼, ਹੁਣ ਜਿਹੜੇ ਉਹਨਾਂ ਨੂੰ ਪਿਛਲੇ ਸਾਲ ਕੱਪੜੇ ਪਾਉਣ ਨੂੰ ਦਿੱਤੇ ਸੀ ਸਰਦੀਆਂ ਵਾਲੇ, ਜੈਕਟਾਂ, ਕੋਟੀਆਂ, ਸਵੈਟਰ, ਕੋਈ ਵੀ ਚੀਜ਼, ਮੋਟੇ ਲੋਅਰ, ਪਜਾਮੇ, ਉਹ ਫਿਰ ਉਹਨਾਂ ਤੋਂ ਅਸੀਂ ਕਲੈਕਟ ਕਰ ਲੈਂਦੇ ਹਾਂ ਜਦੋਂ ਗਰਮੀਆਂ ਆ ਗਈਆਂ। ਉਹ ਅਸੀਂ ਸਾਫ਼ ਕਰਕੇ, ਧੋ ਕੇ, ਲਿਫਾਫਿਆਂ 'ਚ ਪਾ ਕੇ, ਪੇਟੀਆਂ 'ਚ ਭਰ ਕੇ ਰੱਖ ਦਿੰਦੇ ਹਾਂ ਬੰਦ ਕਰਕੇ। ਹੁਣ ਜਦੋਂ ਗਰਮੀ ਤੋਂ ਸਰਦੀ ਆਊਗੀ ਦੁਬਾਰਾ, ਫਿਰ ਬੱਚਿਆਂ ਨੂੰ ਇਸ਼ੂ ਕੀਤੀਆਂ ਜਾਣਗੀਆਂ ਉਹ ਚੀਜ਼ਾਂ। ਉਹ ਬੱਚਿਆਂ ਨੂੰ ਜਿਹੜੀਆਂ ਉਹਨਾਂ ਦੇ ਆਉਣ ਦੀਆਂ ਹੋਣਗੀਆਂ ਚੀਜ਼ਾਂ, ਉਹਨਾਂ ਨੂੰ ਦਿੱਤੀਆਂ ਜਾਣਗੀਆਂ, ਨਹੀਂ ਤਾਂ ਉਹਨਾਂ ਤੋਂ ਜਿਹੜੇ ਛੋਟੇ ਵੱਡੇ ਆ।
ਜਿਹੜੇ ਆਉਂਦੇ ਆਪਣੇ ਉੱਥੋਂ ਦਫ਼ਤਰ ਚੋਂ, ਇੱਥੋਂ ਸਿਲੈਕਟ ਹੋ ਕੇ ਫਿਰ ਕਿ ਆਪਾਂ ਅੰਦਰ ਰੱਖ ਦੇਣਾ ਤੇ
ਇਹ ਕੱਪੜਾ ਹਜੇ ਛਾਂਟੀ ਹੋਣ ਵਾਲਾ। ਇਹ ਜਿਹੜੇ ਬਿਸਤਰੇ ਲੋਕ ਘਰਾਂ ਤੋਂ ਦੇ ਕੇ ਜਾਂਦੇ ਆ ਸਾਨੂੰ, ਕਈ ਵਾਰੀ ਉਹ 'ਚ ਗੰਦਾ ਬਿਸਤਰਾ ਵੀ ਹੋ ਜਾਂਦਾ, ਕੋਈ ਸਾਫ਼ ਨਹੀਂ ਹੁੰਦਾ, ਜਾਂ ਜਿਹੜੇ ਖੇਸ ਆ ਜਿਵੇਂ ਹੁਣ, ਉਹ ਛਾਂਟ ਕੇ ਖੇਸਾਂ ਵਾਲੀ ਥਾਂ ਤੇ ਜਾਣਗੇ। ਜਿਹੜੀਆਂ ਦਰੀਆਂ ਵਾ, ਉਹ ਛਾਂਟ ਕੇ ਦਰੀਆਂ ਵਾਲੀ ਥਾਂ ਤੇ ਜਾਊਗੀ। ਜਿਹੜੀ ਰਜਾਈ ਆ, ਉਹ ਰਜਾਈ ਵਾਲੀ ਥਾਂ ਤੇ ਜਾਊਗੀ। ਉਹ ਰਜਾਈ ਜੇ ਅਣਲੱਗ ਆ ਤਾਂ ਉਹ ਅਣਲੱਗ ਵਾਲੀ ਥਾਂ ਤੇ ਜਾਊਗੀ, ਜੇ ਉਹ ਯੂਜ਼ ਰਜਾਈ ਆ ਤਾਂ ਉਹ ਯੂਜ਼ ਵਾਲੇ ਪਾਸੇ ਜਾਊਗੀ। ਔਰ ਜਿਵੇਂ ਗਦੈਲਾ, ਐਵੇਂ ਹੀ ਖੇਸ ਆ, ਐਵੇਂ ਹੀ ਕੰਬਲ ਆ। ਜਿਹੜੀ ਚੀਜ਼ ਅਣਲੱਗ ਆ, ਉਹਨੂੰ ਅਣਲੱਗ ਪਾਸੇ ਹੀ ਰੱਖਿਆ ਜਾਊਗਾ। ਜਿਹੜੀ ਚੀਜ਼ ਲੱਗੀ ਹੋਈ ਆ, ਯੂਜ਼ ਕੀਤੀ ਹੋਈ ਆ, ਉਹਨੂੰ ਯੂਜ਼ ਵਾਲੇ ਪਾਸੇ ਰੱਖ।
ਇਹਦੇ ਵਿੱਚ ਹੀ ਪੇਟੀਆਂ ਦੇ ਵਿੱਚ ਜਿਹੜੇ ਘਰਾਂ ਚੋਂ ਕੱਪੜੇ ਆਉਂਦੇ ਆ, ਆਪਣੇ ਛਾਂਟ ਕੇ ਰੱਖਦੇ ਆਪਣੇ ਬਜ਼ੁਰਗਾਂ ਵਾਸਤੇ, ਉਹ ਕੱਪੜੇ ਭਰੇ ਹੋਏ।
ਹੁਣ ਆਹ ਦੇਖੋ, ਜੈਂਟਸ ਜੈਕਟਾਂ ਮਿਕਸ ਨੇ ਇਹਦੇ ਵਿੱਚ, ਇਹ ਸਰਦੀਆਂ ਵਾਲੀਆਂ ਵਾ। ਔਰ ਇਹਦੇ ਵਿੱਚ ਵੀ ਜੈਂਟਸ ਜੈਕਟਾਂ ਮਿਕਸ ਆ, ਛਾਂਟੀ ਵਾਲੀਆਂ ਲਿਖਿਆ ਹੋਇਆ, 3/4/25 ਨੂੰ ਇਹਨਾਂ ਨੇ ਭਰੀ ਹੈ ਨਾ। ਹਰੇਕ ਪੇਟੀ ਦੇ ਉੱਤੇ ਸਟਿੱਕਰ ਲੱਗਿਆ ਹੋਇਆ ਵਾ ਛਾਂਟੀ ਵਾਲੀਆਂ, ਔਰ ਹਰੇਕ ਸਟਿੱਕਰ ਦੇ ਉੱਪਰ ਜੈਂਟਸ ਜੈਕਟਾਂ ਛਾਂਟੀ ਵਾਲੀਆਂ। ਮਤਲਬ ਇਹ ਜਿਹੜੀਆਂ ਛਾਂਟ ਛਾਂਟ ਕੇ ਸਾਫ਼ ਕਰਕੇ ਜਿਹੜੀਆਂ ਸੋਹਣੀਆਂ ਚੰਗੀਆਂ, ਉਹਨਾਂ ਨੂੰ ਅਲੱਗ ਰੱਖਿਆ ਜਾਂਦਾ। ਜੈਂਟਸ ਜੈਕਟਾਂ, ਕੋਟੀਆਂ ਛਾਂਟੀ ਵਾਲੀਆਂ 17/7/25 ਨੂੰ ਭਰੀ ਆ ਇਹ। ਇਹ ਵੀ ਜੈਂਟਸ ਕੋਟੀਆਂ ਛਾਂਟੀ ਵਾਲੀਆਂ, ਇਹ ਵੀ ਕੋਟੀਆਂ 10/5/25 ਨੂੰ ਭਰਿਆ ਇਹਨਾਂ ਨੇ। ਤੇ ਇਹ ਸਾਰਾ ਸਮਾਨ ਨੂੰ ਸਾਨੂੰ ਛਾਂਟਦੇ ਆ, ਸੈੱਟ ਕਰਦੇ ਆ ਕੱਪੜਿਆਂ ਨੂੰ। ਮੰਨ ਲਓ ਕਿੰਨੇ ਬੰਦੇ ਟੋਟਲ ਲੱਗੇ ਆਪਣੇ ਕੱਪੜਿਆਂ ਤੇ?
ਆਪਣੇ ਜੀ 20-25 ਬੰਦੇ ਲੱਗੇ ਆ, ਯਾਨੀ ਕਿ ਉੱਧਰਲੇ ਪਾ ਕੇ ਇੱਧਰਲੇ ਪਾ ਕੇ।
ਸਾਰੇ ਪਾ ਕੇ 25 ਕੁ ਬੰਦੇ ਆ, ਜਿਹਦੇ ਵਿੱਚੋਂ ਆਪਣੇ ਕਰੀਬ 9 ਬੰਦੇ ਪੇਡ ਆ, ਹਨਾ? 9 ਬੰਦੇ ਜਿਹੜੇ ਉਹ ਤਨਖਾਹਾਂ ਵਾਲੇ ਆ, ਬਾਕੀ ਸਾਡੇ ਜਿਹੜੇ ਹੈਗੇ ਆ ਉਹ ਸੇਵਾਦਾਰ ਵੀਰ ਭਰਾ ਸਾਡੇ। ਔਰ ਸਾਡੇ ਇੱਥੇ ਚੂਹੇ ਦੀ ਮਾਰ ਬਹੁਤ ਪੈਂਦੀ, ਕੜੱਕੀਆਂ ਵੀ ਲਾ ਕੇ ਰੱਖਦੇ ਆ ਅਸੀਂ, ਪਰ ਹੁਣ ਤਾਂ ਚੂਹਾ ਹੈ ਨਹੀਂ ਇੱਥੇ ਕੋਈ। ਹੁਣ ਇੱਥੇ ਚੂਹੇ
ਆ ਜੀ, ਇਹ ਸਾਰੇ ਕੱਪੜੇ ਜਿਹੜੇ ਕੈਂਪ 'ਚ ਜਾਣੇ ਆ, ਸਾਰੇ ਛਟਾਈ ਹੋ।
ਆਹ ਕੱਪੜੇ ਹੁਣ ਛਾਂਟੇ ਪਏ ਆ, ਇਹ ਕੈਂਪ 'ਚ ਜਾਣੇ ਆ। ਹੁਣ 7 ਤਰੀਕ ਦਾ ਕੈਂਪ ਆ, ਅੱਜ 2 ਤਰੀਕ ਹੋ ਗਈ ਆ। ਇਹ ਸਾਰੀਆਂ ਪੰਡਾਂ ਕੈਂਪ 'ਚ ਪਹੁੰਚਦੀਆਂ ਕਰ ਦੇਣੀਆਂ।
ਇਹ ਸਾਰੇ ਮਿਕਸ ਕੱਪੜੇ ਜਿਵੇਂ ਆਪਾਂ ਤਰਪਾਲ ਤੇ ਲਾਉਂਦੇ ਆ, ਤੇ ਆਹ ਜਿਵੇਂ ਕਿ ਹੁਣ ਬੀਬੀਆਂ ਵਾਲੇ ਸੂਟ ਆ ਜਿਹੜੇ ਬੰਨ ਬੰਨ ਕੇ ਰੱਖੇ, ਇੱਕ ਸਾਈਡ ਤੇ ਲਾਉਣੇ ਪੈਂਦੇ, ਜਿਹੜੀ ਬੀਬੀਆਂ ਲੱਗ ਜਾਂਦੇ ਸਾਰੇ ਗੱਠਾਂ ਮਾਰੀਆਂ।
ਹੁਣ ਜਿਵੇਂ ਆਹ ਸੂਟ ਆ ਦੇਖੋ, ਸੈੱਟ ਬਣਾ ਕੇ ਰੱਖੇ ਹੋਏ ਆ ਇਹਨਾਂ ਨੇ ਵੀਰਾਂ ਨੇ। ਹੁਣ ਆਹ ਸਲਵਾਰ ਤੇ ਕਮੀਜ਼ ਇਦਾਂ ਬੰਨੇ ਹੋਏ ਆ, ਗੱਠਾਂ ਮਾਰ ਕੇ ਰੱਖੀਆਂ ਹੋਈਆਂ, ਤਾਂ ਜੋ ਬੀਬੀਆਂ ਨੂੰ, ਭੈਣਾਂ ਨੂੰ ਛਾਂਟਣ ਲੱਗੇ, ਚੱਕਣ ਲੱਗੇ ਕੋਈ ਦਿੱਕਤ ਨਾ ਆਵੇ। ਹਰੇਕ ਸੂਟ ਨੂੰ ਇਦਾਂ ਹੀ ਗੱਠ ਮਾਰ ਕੇ ਰੱਖਿਆ, ਔਰ ਜਿਹੜਾ ਇਹਦੇ ਚੋਂ ਸੂਟ ਗੰਦਾ ਵਾ, ਸਾਫ਼ ਨਹੀਂ, ਪਟਿਆ ਹੋਇਆ ਵਾ, ਉਹ ਅੱਡ ਕੱਢਣਾ ਔਰ ਉਹਦੀ ਜਿਹੜੀ ਹੈਗੀ ਆ ਫਿਰ ਵਾਪਸੀ ਕੀਤੀ ਜਾਂਦੀ ਹੈ। ਸਾਡੇ ਇੱਥੇ ਕੱਪੜੇ ਲੈ ਕੇ ਜਾਂਦੇ ਜਿਹੜੇ, ਉਹਨਾਂ ਨੂੰ ਜਾਂ ਅਸੀਂ ਕੱਟ ਵੱਢ ਕੇ ਛਾਂਟ ਕੇ ਅਸੀਂ ਆਪ ਯੂਜ਼ ਕਰ ਲੈਂਦੇ ਆ। ਇਹ ਵੀ ਆ ਦੇਖੋ, ਜੈਂਟਸ ਸਰਦੀਆਂ ਵਾਲੇ ਪਜਾਮੇ ਤੇ ਸਵੈਟ ਸ਼ਰਟਾਂ ਛਾਂਟੀ ਵਾਲੀਆਂ। ਤੇ ਅੱਗੇ ਆ ਜਾਈਏ, ਇਹ ਅੱਗੇ ਸਾਡਾ ਹੈਗਾ ਵਰਕਸ਼ਾਪ ਦਾ ਏਰੀਆ। ਇਹ ਸਾਰਾ ਆਹ ਲੋਹੇ ਦੀਆਂ ਪਾਈਪਾਂ ਪਈਆਂ ਹਨਾ, ਹੋਰ ਜਿਵੇਂ ਛੋਟੇ ਛੋਟੇ ਕੰਮ, ਬਰੰਜੀਆਂ, ਨਟ, ਮੇਖਾਂ, ਹੋਰ ਇਹ ਜਿਵੇਂ ਸਾਨੂੰ ਘਰਾਂ ਚੋਂ ਸਮਾਨ ਸੰਗਤ ਦੇ ਜਾਂਦੀ ਹੈ, ਪੁਰਾਣੇ ਬੈੱਡ, ਪੁਰਾਣੇ ਸੋਫੇ, ਇਹ ਚੀਜ਼ਾਂ ਨੂੰ ਅਸੀਂ ਠੀਕ ਕਰ ਕਰਕੇ ਸਾਡੇ ਨਾਲ ਆ ਲੱਗੇ ਹੋਏ ਨੇ। ਇਹ ਲੱਕੜ ਦੇ ਮਿਸਤਰੀ ਨੇ ਵੀਰ। ਹੁਣ ਉੱਪਰਲੇ ਟੋਟਲ ਲਾਸਟ ਵਾਲੇ ਫਲੋਰ ਦੇ ਵਿੱਚ ਦਰਵਾਜ਼ੇ ਬਾਰੀਆਂ ਲੱਗ ਰਹੇ ਆ, ਉਹ ਹੁਣ ਫਿੱਟ ਕਰਕੇ ਹਟੇ ਆ। ਇਹ ਵਿੰਡੋ ਦਰਵਾਜ਼ੇ ਬਣਾਏ ਆ ਇਹਨਾਂ ਨੇ ਸਾਰੇ। ਤੇ ਇੱਥੇ ਵੀ ਪੂਰੀ ਵਰਕਸ਼ਾਪ ਵਾਂਗੂ ਇੱਕ ਅਰੇਂਜਮੈਂਟ ਕੀਤਾ ਹੋਇਆ। ਪਲੰਬਰ ਦਾ ਸਟੋਰ ਆ, ਜਿੰਦਾ ਲੱਗਿਆ ਹੋਇਆ, ਜਿਹੜਾ ਸਾਡਾ ਪਲੰਬਰ ਦੀ ਜ਼ਿੰਮੇਵਾਰੀ ਹੈ ਵੀਰ ਦੀ, ਸਟੋਰ ਵਾਲੇ ਦੀ, ਉਹਦੇ ਕੋਲੇ ਚਾਬੀ ਆ। ਤੇ ਇਹਦੇ ਵਿੱਚ ਆਹ ਵਾ ਪਾਈਪਾਂ, ਹੋਰ ਜਿਵੇਂ ਕਹਿ ਦਈਏ ਬੈਂਡ ਹੋ ਗਏ, ਸ਼ਾਕਟਾਂ ਹੋ ਗਈਆਂ ਹਨਾ। ਤੇ ਇਹ ਸਾਰਾ ਆ ਦੇਖੋ, ਆ ਬਰੰਜੀਆਂ, ਨਟ, ਮੇਖਾਂ। ਪਿੱਛੇ ਜੇ ਅਸੀਂ ਪੋਸਟ ਵੀ ਪਾਉਂਦੇ ਹੁੰਦੇ ਆ ਵੀ ਸਾਨੂੰ ਆਹ ਨਟ ਚਾਹੀਦੇ ਆ, ਮੇਖਾਂ ਚਾਹੀਦੀਆਂ ਜਾਂ ਹੋਰ, ਕਿਉਂਕਿ ਇਹ ਚੀਜ਼ਾਂ ਸਾਨੂੰ ਬਲਕ 'ਚ ਚਾਹੀਦੀਆਂ ਹੁੰਦੀਆਂ ਵਾਸਤੇ ਸਟੋਰ ਦੇ ਔਰ ਸਮਾਨ ਵਾਸਤੇ। ਜਿੰਨਾ ਵੀ ਸਮਾਨ ਆ, ਚਾਹੇ ਉਹ ਪਲੰਬਰ ਦਾ, ਚਾਹੇ ਉਹ ਕਾਰਪੈਂਟਰ ਦਾ, ਚਾਹੇ ਉਹ ਬਿਲਡਿੰਗ ਦਾ, ਚਾਹੇ ਉਹ ਬਿਜਲੀ ਦਾ, ਸਾਰੇ ਦਾ ਸਾਰਾ ਸਮਾਨ ਇਸੇ ਤਰ੍ਹਾਂ ਹੀ ਆ। ਤੇ ਅਸੀਂ ਕੱਪੜਿਆਂ ਦੀ ਜਿਹੜੀ ਛਾਂਟੀ ਆ ਉਹ ਵੱਡੀ ਪੱਧਰ ਤੇ ਕਰਦੇ ਆ। ਸਾਨੂੰ ਸੰਗਤਾਂ ਵੱਲੋਂ ਵੱਡੀ ਪੱਧਰ ਤੇ ਕੱਪੜਾ ਪੁਰਾਣਾ ਜਿਹੜਾ ਦਿੱਤਾ ਜਾਂਦਾ, ਔਰ ਉਹਨੂੰ ਛਾਂਟਦਿਆਂ ਨੂੰ, ਉਹਨੂੰ ਸਾਂਭਦਿਆਂ ਨੂੰ, ਉਹਨੂੰ ਸਹੀ ਥਾਂ ਤੇ ਪਹੁੰਚਾਉਂਦਿਆਂ ਨੂੰ ਸਾਨੂੰ ਕਰੀਬ 24-25 ਬੰਦਿਆਂ ਦੀ ਸੇਵਾ ਲੱਗਦੀ ਆ। ਹਰ ਰੋਜ਼ ਲਗਾਤਾਰ ਇਹ ਵੀਰ ਸਾਡੇ ਸੇਵਾਵਾਂ ਕਰਦੇ ਨੇ। ਔਰ ਜਿਹੜੀ ਜ਼ਰੂਰਤ ਸਾਡੇ ਪਰਿਵਾਰ ਦੇ ਵਿੱਚ, ਚਾਹੇ ਉਹ ਇੱਕ ਨਿੱਕੀ ਜਿਹੀ ਸੂਈ ਤੋਂ ਲੈ ਕੇ ਵੱਡੀ ਤੋਂ ਵੱਡੀ ਜ਼ਰੂਰਤ ਹੈ ਜਿਹੜੀ, ਉਹ ਇਸ ਘਰ ਦੇ ਵਿੱਚ ਹਰ ਤਰੀਕੇ ਨਾਲ ਅਸੀਂ ਪੂਰੀ ਕਰਦੇ ਹਾਂ। ਇੱਥੇ ਸਿਕਿਉਰਿਟੀ ਵਾਲਾ ਵੀਰ ਗੇਟ ਤੇ ਖੜਾ, ਇਹਨੇ ਹਰ ਇੱਕ ਚੀਜ਼ ਦਾ ਸਿਕਿਉਰਿਟੀ ਮੇਨਟੇਨ ਰੱਖਣੀ ਆ। ਜੇ ਆਪਾਂ ਝਾਤ ਮਾਰੀਏ ਤਾਂ ਇੱਧਰ ਸਾਡੇ ਬੀਬੀਆਂ ਤੇ ਬੱਚਿਆਂ ਦੀ ਵਾਰਡ ਆ ਜਾਂਦੀ ਆ।
ਸਤਿ ਸ਼੍ਰੀ ਅਕਾਲ। ਇਹ ਬਾਲ ਘਰ ਆ ਲੜਕੀਆਂ ਦਾ, ਇਹ ਸਾਡੀਆਂ ਧੀਆਂ ਦਾ ਘਰ ਆ। ਇੱਥੇ ਬੱਚੀਆਂ ਸਾਡੀਆਂ ਸੌਂਦੀਆਂ ਸਾਰੀਆਂ। ਔਰ ਇੱਧਰ ਸਾਡੀਆਂ ਭੈਣਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਪ੍ਰਸ਼ਾਦੇ ਮੌਕੇ ਸਿਰ ਢੱਕਿਆ ਕਰੋ ਨਾਲ ਦੂਜਿਆਂ ਦੇ ਵੀ। ਲੱਗੀ ਸਿਰ ਢੱਕ ਲਾ। ਇਹ ਹੁਣ ਗੁਰੂ ਕਾ ਲੰਗਰ ਵਰਤਾ ਰਿਹਾ ਜੀ, ਅਤੁੱਟ ਵਰਤ ਰਿਹਾ।